ਹਸਪਤਾਲ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਡਾਕਟਰਾਂ ਦੀ ਸ਼ਾਰਟੇਜ ਆ ਰਹੀ ਹੈਗੀ ਆ। ਪਹਿਲੇ ਸਟਾਫ ਨਰਸਾਂ ਪਹਿਲੇ ਹੀ ਬਹੁਤ ਥੋੜ੍ਹੀ ਸੀ, ਹੁਣ ਡਾਕਟਰ ਵੀ ਜਾ ਰਹੇ ਆ ਤਾਂ ਸਾਨੂੰ ਕੰਮ ਚਲਾਉਣਾ ਬੜਾ ਔਖਾ ਹੋ ਰਿਹਾ ਹੈ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਡਾਕਟਰ ਚਲੇ ਗਏ ਆ, ਉਹਨਾਂ ਦੀ ਪੋਸਟਾਂ ਜਲਦ ਤੋਂ ਜਲਦ ਫਿਲ ਕਰਨ। ਗਾਇਨੀ ਵਾਲੇ ਵੀ, ਉਹਨਾਂ ਦੀ ਵੀ ਕੱਲ੍ਹ ਬਦਲੀ ਹੋ ਗਈ ਅਮਲੋਹ, ਤਾਂ ਗਾਇਨੀ ਤਾਂ ਬਹੁਤ ਜ਼ਿਆਦਾ ਐਮਰਜੈਂਸੀ ਹੈ।
ਸਰਕਾਰ ਇਹਨਾਂ ਡਾਕਟਰਾਂ ਦੀ ਕਦੋਂ ਸੁਣੇਗੀ ਗੁਹਾਰ? ਜੇ ਹਸਪਤਾਲ ਦੇ ਵਿੱਚ ਡਾਕਟਰ ਤੇ ਨਰਸਾਂ ਹੀ ਨਹੀਂ ਹੋਣਗੀਆਂ ਤਾਂ ਮਰੀਜ਼ਾਂ ਨੂੰ ਬਿਹਤਰ ਇਲਾਜ ਕਿਵੇਂ ਮਿਲੇਗਾ? ਜਿਸ ਦੇ ਬੂਤੇ aam aadmi party ਦੇ ਵੱਲੋਂ ਸਰਕਾਰ ਬਣਾਈ ਗਈ, ਕਿ ਇਹੀ ਨੇ ਪੰਜਾਬ ਸਰਕਾਰ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਦਾਅਵਿਆਂ ਦੀ ਅਸਲ ਹਕੀਕਤ? ਤਸਵੀਰਾਂ ਸਮਾਣਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਔਰਤ ਰੋਗਾਂ ਦੇ ਡਾਕਟਰ ਦਾ ਤਬਾਦਲਾ ਕੀਤਾ ਗਿਆ। ਆਪਰੇਸ਼ਨ ਦੇ ਲਈ ਮਰੀਜ਼ ਨੂੰ ਬੇਹੋਸ਼ ਕਰਨ ਵਾਲੇ ਡਾਕਟਰਾਂ ਦਾ ਵੀ ਤਬਾਦਲਾ ਕੀਤਾ ਜਾ ਚੁੱਕਿਆ ਹੈ। ਹੋਰ ਤਾਂ ਹੋਰ ਜਣੇਪੇ ਵਾਲੇ ਰੂਮ ਦੇ ਵਿੱਚ ਜੋ ਨਰਸਾਂ ਹੈ ਹੀ ਨਹੀਂ ਅਤੇ ਬਾਕੀ ਹੋਰ ਸਟਾਫ ਦੀ ਵੀ ਭਾਰੀ ਘਾਟ ਹੈ। ਆਲਮ ਇਹ ਹੈ ਕਿ ਸਿਵਲ ਹਸਪਤਾਲ 'ਚ ਸੀਨੀਅਰ ਮੈਡੀਕਲ ਅਫਸਰ ਤੱਕ ਨਹੀਂ। ਤੇ ਹੁਣ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ ਕਿ ਇਸ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਕੀ ਇਲਾਜ ਮਿਲਦਾ ਹੋਵੇਗਾ। ਰੋਜ਼ਾਨਾ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ 1000 ਤੋਂ ਵੱਧ OPD ਹੈ। ਇੰਨੀ ਵੱਡੀ ਗਿਣਤੀ ਦੇ ਵਿੱਚ ਮੁਫਤ ਇਲਾਜ ਦੀ ਆਸ ਦੇ ਨਾਲ ਹਸਪਤਾਲ ਆਉਂਦੇ ਮਰੀਜ਼ਾਂ ਨੂੰ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਤੁਹਾਨੂੰ ਵੀ ਵਿਖਾਉਂਦੇ ਹਾਂ।
ਪੰਜਾਬ ਦੀ ਅਣਦੇਖੀ ਦਾ ਸ਼ਿਕਾਰ ਸਮਾਣਾ ਦਾ ਸਰਕਾਰੀ ਹਸਪਤਾਲ। ਸਰਕਾਰੀ ਹਸਪਤਾਲ ਦੇ ਹਾਲਾਤ ਇਹ ਹੈ ਕਿ ਘੱਟੋ ਘੱਟ 26-27 ਸਾਲ ਹੋ ਗਏ ਹੈ, ਇਸ ਹਸਪਤਾਲ ਦੇ ਵਿੱਚ ਸਿਹਤ ਵਿਭਾਗ ਅੱਜ ਤੱਕ ਡਾਕਟਰਾਂ ਕੀ ਜਿਹੜੀ ਸੀਟਾਂ ਪੂਰੀ ਨਹੀਂ ਕਰ ਸਕਿਆ, ਨਰਸਾਂ ਇੱਥੇ ਨਹੀਂ ਹੈ। ਕਿੰਨੀ ਔਰਤਾਂ ਬੈਠੀਆਂ ਜਿਹੜੀ ਕਿ ਇੱਥੇ ਲੇਡੀਜ਼ ਡਾਕਟਰ ਜਿਹੜੀ ਸੀ ਉਸਕੀ ਵੀ ਆਜ ਤਬਾਦਲਾ ਕਰ ਦਿੱਤਾ ਗਿਆ ਹੈ। ਬੇਹੋਸ਼ੀ ਵਾਲਾ ਡਾਕਟਰ ਇੱਥੇ ਨਹੀਂ ਹੈ। ਇਹ ਜਿੰਨੀ ਵੀ ਲੇਡੀਜ਼ ਬੈਠੇ ਹੈ, ਸਾਰੇ ਲੇਡੀਜ਼ ਡਾਕਟਰ ਨੂੰ ਦਿਖਾਉਣ ਵਾਸਤੇ ਆਏ ਸੀ। ਗੁਰਮਨ ਦਾ ਤਬਾਦਲਾ ਵੀ ਅੱਜ ਹੋ ਗਿਆ ਹੈ। ਬੇਟਾ, ਤੁਸੀਂ ਦਿਖਾਉਣ ਆਏ ਸੀ?
ਹਾਂਜੀ।
ਤਾਂ ਜੇ ਡਾਕਟਰ ਇੱਥੇ ਹੋਗਾ ਨਹੀਂ ਤਾਂ ਤੁਸੀਂ ਕਿਹਨੂੰ ਦਿਖਾਓਗੇ?
ਕਿਹਨੂੰ ਦਿਖਾਈਏ ਜੀ, ਬੈਠੇ ਆ ਸਵੇਰ ਦੇ, ਘੰਟਾ 2 ਘੰਟੇ ਹੋ ਗਏ ਜੀ ਬੈਠੇ ਨੂੰ ਸਾਨੂੰ ਸਵੇਰ ਦੇ।
ਹਾਂ, ਡਾਕਟਰ ਕੀ ਤਾਂ ਬਦਲੀ ਕਰਦੀ ਸਰਕਾਰ ਨੇ ਉਠਾ ਕੇ, ਇੱਥੇ ਆਉਣਾ ਚਾਹੀਦਾ ਡਾਕਟਰ ਨਹੀਂ?
ਹਾਂਜੀ, ਆਉਣਾ ਚਾਹੀਦਾ ਜੀ। ਪਿੰਡਾਂ ਤੋਂ ਇੰਨੀ ਦੂਰ ਦੂਰ ਤੋਂ ਆਉਣੇ ਆਂਗੇ ਜੀ, ਸਵੇਰ ਤੋਂ ਆ ਕੇ ਬੈਠਦੇ ਆਂਗੇ ਉਰੇ। ਡਾਕਟਰ ਦੀ ਵੀ ਬਦਲੀ ਕਰਾਤੀ ਅਸੀਂ।
ਕਿੰਨੇ ਵਜੇ ਆਏ ਥੇ ਤੁਸੀਂ?
ਸਵੇਰੇ ਅਸੀਂ ਜੀ 8 ਵਜੇ ਆ ਗਏ ਸੀ ਜੀ, 8 ਵਜੇ ਤੋਂ ਪਹਿਲਾਂ ਹੀ ਆ ਗਏ ਸੀ।
8 ਵਜੇ ਆ ਗਏ।
ਬਹੁਤ ਪਰੇਸ਼ਾਨ ਹੋ ਰਹੇ ਜਿਸ ਤਰ੍ਹਾਂ ਆਪ ਕਹਿੰਦੇ ਵੀ ਇੱਕ ਡਾਕਟਰ ਲੇਡੀ ਆਉਣੀ ਚਾਹੀਦੀ ਹੈ, ਵੀ ਸਾਡੇ ਪ੍ਰੈਗਨੈਂਟ ਲੇਡੀਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ। ਲੇਡੀ ਡਾਕਟਰ ਆਉਣੀ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਜੀ।
2 ਦਿਨ ਹੋ ਗਏ ਮੈਨੂੰ, ਕੱਲ੍ਹ ਦਾ ਵੀ ਆਇਆ ਜੀ, ਕੱਲ੍ਹ ਵੀ ਮੇਰੀ ਪਰਚੀ ਨਹੀਂ ਲੱਗੀ।
ਤੁਸੀਂ ਕਿਹਨੂੰ ਦਿਖਾਣ ਆਏ ਸੀ?
ਮੈਂ ਆਪਦੀ ਮਿਸਿਜ ਨੂੰ ਦਿਖਾਉਣ ਆਇਆ ਜੀ।
ਤੇ ਡਾਕਟਰ ਤਾਂ ਹੋਣਾ ਨਹੀਂ।
ਹੈ ਨਹੀਂ ਜੀ, ਹੁਣ ਦੱਸੋ ਕਿੱਥੇ ਜਾਈਏ ਜੀ ਅਸੀਂ?
ਸੁਣਿਆ ਤੁਸੀਂ ਕਿ ਮਰੀਜ਼ਾਂ ਨੂੰ, ਖਾਸ ਕਰਕੇ ਔਰਤ ਮਰੀਜ਼ਾਂ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਸ ਮਸਲੇ ਸੰਬੰਧੀ ਜਦੋਂ ਕੈਬਨਿਟ ਮੰਤਰੀ ਬਲਕਾਰ ਸਿੰਘ ਦੇ OSD ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਮਰੀਜ਼ਾਂ ਨੂੰ ਦਰਪੇਸ਼ ਪਰੇਸ਼ਾਨੀਆਂ ਨੂੰ ਬਹੁਤ ਹਲਕੇ ਦੇ ਵਿੱਚ ਲੈਂਦਿਆਂ ਕਿਹਾ ਕਿ ਛੇਤੀ ਹੀ ਸਮੱਸਿਆ ਨੂੰ ਹੱਲ ਕਰ ਲਿਆ ਜਾਏਗਾ। ਸੁਣੋ OSD ਸਾਹਿਬ ਦਾ ਬਿਆਨ।
ਇੱਕ ਅੱਧੇ ਦਿਨ 'ਚ ਜਿਹੜਾ ਸਾਰੀ ਪ੍ਰੋਬਲਮ ਆ ਉਹ ਸੋਲਵ ਹੋ ਜੂਗੀ। ਅਸੀਂ ਅੱਜ ਵੀ ਕੋਸ਼ਿਸ਼ ਕਰਾਂਗੇ, ਜਾਂ ਗੁਰਦੇਵ ਜਾਂ ਮੈਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਡਾਕਟਰ ਬਲਬੀਰ ਜੀ ਨਾਲ ਸਾਡਾ ਰਾਬਤਾ ਹੋ ਜੇ। ਕੱਲ੍ਹ ਕੋਈ ਉਹਨਾਂ ਦਾ ਸੈਸ਼ਨ ਚੱਲ ਰਿਹਾ, ਸੈਸ਼ਨ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਦੇਖੋ, ਹੁਣ ਬਦਲੀਆਂ ਹੋ ਰਹੀਆਂ ਨੇ, ਐਕਚੁਅਲੀ ਲੋਕਾਂ ਨੇ ਉੱਧਰੋਂ ਉੱਧਰ ਹੀ ਬਦਲੀਆਂ ਕਰਾਉਣੀਆਂ ਨੇ। ਇਹ ਬਦਲੀਆਂ ਦਾ ਜਿਹੜਾ ਪ੍ਰੋਸੈਸ ਆ, ਉਹਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਉਦੋਂ ਆਉਂਦੀ ਹੈ ਵੀ ਸਾਰੇ ਕੋਈ ਕਹਿੰਦਾ ਮੈਂ ਇੱਥੇ ਲੱਗਣਾ, ਕੋਈ ਕਹਿੰਦਾ ਇੱਥੇ ਲੱਗਣਾ। ਇਹ ਨਹੀਂ ਹੈ ਵੀ ਹੋਸਪਿਟਲ ਨੂੰ ਅਸੀਂ ਕੋਈ ਸੁੰਨਾ ਛੱਡਿਆ ਹੋਇਆ। ਹਾਂ, ਹੁਣ ਪ੍ਰੋਬਲਮ ਹੈ ਜਿਹੜੀ ਥੋੜ੍ਹੀ ਬਾਹਲੀ, ਦੇਖੋ ਉਹ ਆਉਣੀ ਹੈ ਕਿਉਂਕਿ ਅਗਲੇ ਨੇ ਬਦਲੀਆਂ ਕਰਾਈਆਂ ਨੇ, ਇੱਥੇ ਨਵੇਂ ਆ ਜਾਣਗੇ, ਉਹ ਇੱਥੋਂ ਜੇ ਬਦਲੀ ਕਰਾ ਕੇ ਉਹਨਾਂ ਦੀ ਜਗ੍ਹਾ 'ਤੇ ਆ ਜਾਣਗੇ।
ਅਕਾਲੀ ਦਲ ਦੇ ਰਾਜ ਦੇ ਵਿੱਚ ਸਮਾਣਾ ਦਾ ਸਰਕਾਰੀ ਹਸਪੀਟਲ 1997 ਦੇ ਵਿੱਚ ਬਣਾਇਆ ਗਿਆ ਸੀ। ਉਸ ਦੇ ਬਾਅਦ ਦੀ ਸਰਕਾਰਾਂ ਵੱਲੋਂ ਇਸ ਹਸਪਤਾਲ ਦੇ ਨਾਲ ਮਤੇਰੀ ਮਾਂ ਦਾ ਵਿਵਹਾਰ ਕੀਤਾ ਗਿਆ ਹੈ। ਉਸ ਕਰਕੇ ਇਸ ਹਸਪਤਾਲ ਦੇ ਵਿੱਚ ਨਾ ਸੀਨੀਅਰ ਮੈਡੀਕਲ ਅਧਿਕਾਰੀ ਹੈ, ਨਾ ਮਹਿਲਾ ਰੋਗ ਡਾਕਟਰ ਹੈ, ਉਸਕਾ ਤਬਾਦਲਾ ਹੋ ਗਿਆ ਹੈ, ਬੇਹੋਸ਼ੀ ਦਾ ਡਾਕਟਰ ਹੈ, ਉਸਕਾ ਤਬਾਦਲਾ ਹੋ ਗਿਆ ਹੈ ਅਤੇ ਔਰ ਕਈ ਜਿੰਨੇ ਖਾਸ ਬਿਮਾਰੀਆਂ ਦੇ ਡਾਕਟਰ ਹੁੰਦੇ ਹੈ, ਉਹ ਤਬਾਦਲਾ ਕਰਾ ਕਰਾ ਕੇ ਇੱਥੋਂ ਜਾ ਰਹੇ ਹੈ ਔਰ ਸਿਹਤ ਵਿਭਾਗ ਇਸ ਪਾਸੇ ਧਿਆਨ ਨਹੀਂ ਦੇ ਰਿਹਾ। ਮਹਿਲਾ ਰੋਗ ਮਾਹਰ ਡਾਕਟਰ ਕੀ ਨਿਯੁਕਤੀ ਤੁਰੰਤ ਕੀਤੀ ਜਾਵੇ, ਸੀਨੀਅਰ ਮੈਡੀਕਲ ਅਧਿਕਾਰੀ ਕੀ ਨਿਯੁਕਤੀ ਕੀਤੀ ਜਾਵੇ ਤਾਂ ਕਿ ਇਸ ਹਸਪਤਾਲ ਨੂੰ ਸਹੀ ਢੰਗ ਨਾਲ ਚਲਾ ਸਕੀਏ। ਲੋਕਾਂ ਨੂੰ, ਗਰੀਬ ਲੋਕਾਂ ਨੂੰ ਸਿਰਫ ਸਰਕਾਰੀ ਹਸਪਤਾਲਾਂ 'ਚ ਉਮੀਦ ਹੈ, ਲੇਕਿਨ ਸਰਕਾਰੀ ਹਸਪਤਾਲਾਂ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਹੈ। ਸਰਕਾਰ ਕੇ ਦਾਅਵੇ ਖੋਖਲੇ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.